ਪਹਿਲਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆ ਜਿਹੜਾ ਅਵਤਾਰ ਆਟੇ ਵਾਲਾ ਥੈਲਾ ਚੱਕੀ ਫਿਰਦਾ ਨਾ, ਇਹ ਆਟੇ ਵਾਲਾ ਥੈਲਾ ਨਹੀਂ ਹੈਗਾ, ਇਹ ਬਹੁਤ ਖਾਸ ਚੀਜ਼ ਹੈ। ਜਿਵੇਂ ਤੁਸੀਂ ਪਿਛਲੇ ਵਲੌਗਾਂ ਦੇ ਵਿੱਚ ਦੇਖਿਆ ਕਿ ਅਵਤਾਰ ਦਾ ਲੈਪਟਾਪ ਜਿਹੜਾ ਖਰਾਬ ਹੋ ਚੁੱਕਾ, ਜਿਹੜਾ ਆਫਿਸ ਵਾਲਾ, ਤੇ ਉਦਣ ਇਹਨਾਂ ਨੇ ਕੰਪਲੇਂਟ ਪਾਈ ਸੀ ਤੇ ਅੱਜ ਜਿਹੜਾ ਲੈਪਟਾਪ ਹੈ ਉਹ ਆ ਗਿਆ।
ਆ ਗਿਆ, ਉਹਨੂੰ ਨਵਾਂ ਹੀ ਭੇਜਤਾ। ਕੰਪਲੇਂਟ ਕਹਿੰਦੇ ਠੀਕ ਨਹੀਂ ਕਰਨਾ ਸੀ ਨੇ ਕਹਿੰਦੇ।
ਹਾਂ।
ਮੈਂ ਤੁਹਾਨੂੰ ਨਵਾਂ ਹੀ ਦਵਾਂਗੇ।
ਤੇ ਲਓ ਜੀ, ਇੱਧਰ ਲੱਗੀ ਹੁਣ ਓਪਨਿੰਗ। ਇੱਧਰ ਸਾਡੇ ਬਿਸਤਰੇ ਪਏ, ਇਗਨੋਰ ਕਰ ਦਿਓ, ਤੁਸੀਂ ਕਹੋਗੇ ਬਿਸਤਰੇ ਪਏ ਨੇ। ਇਹਦਾ ਬੋਰੀ, ਮੈਂ ਤਾਂ ਕਿਹਾ ਕਿਤੇ ਆਟੇ ਵਾਲੀ ਥੈਲੀ ਲੈ ਆਏ ਅਵਤਾਰ, ਆਟਾ ਤੇ ਮੈਂ ਕਿਹਾ ਹੈਗਾ ਸਾਡੇ ਘਰੇ।
ਇਹਨੂੰ ਖੋਲ੍ਹਣ ਦਾ ਤਰੀਕਾ ਦੱਸੋ ਕਿਵੇਂ ਹੁੰਦਾ?
ਲਿਆਓ ਮੈਂ ਦੱਸਣੀ ਆ, ਮੈਨੂੰ ਪਤਾ। ਲਓ, ਕਰੋ ਓਪਨਿੰਗ ਫਿਰ। ਇਹ ਮੈਨੂੰ ਦੇ ਦਿਓ ਨਵਾਂ, ਮੈਂ ਆਪਣੀ ਐਡੀਟਿੰਗ ਕਰ ਲਿਆ ਕਰਾਂਗੀ, ਤੁਸੀਂ ਪੁਰਾਣਾ ਹੀ ਰੱਖ ਲਓ। ਹੈਂ?
ਭਾਈ ਸਾਹਿਬ ਜੀ, ਇਹ ਕੰਪਨੀ ਦਾ ਲੈਪਟਾਪ ਆ, ਇਹਦੇ ਵਿੱਚ ਨਾ ਤਾਂ ਫਿਰ ਬਾਅਦ ਚ YouTube ਚੱਲੇ, ਇਹਨਾਂ ਜਦੋਂ ਕਨਫੀਗਰ ਕਰਤਾ ਨਾ, ਨਾ ਤਾਂ ਇਹ 'ਚ YouTube ਚੱਲੂ, ਨਾ Facebook, ਨਾ ਤੇ ਕੁਛ ਹੋਰ, ਸਿਰਫ ਬੈਂਕਿੰਗ ਸਾਈਟਾਂ ਚੱਲਣਗੀਆਂ, ਹੋਰ ਕੁਛ ਨਹੀਂ।
ਨਹੀਂ ਤੇ ਤੁਸੀਂ ਫਿਰ ਮੈਨੂੰ ਕਿਹੜੇ ਹਿਸਾਬ ਨਾਲ ਪੁਰਾਣਾ ਦਿੰਦੇ ਪਏ ਹੋ?
ਹਾਂ।
ਪੁਰਾਣਾ ਕਾਹਤੋਂ ਦੇ ਰਹੇ ਹੋ? ਉਹ 'ਚ ਚੱਲ ਪਊਗਾ ਫਿਰ? HP ਦਾ?
HP ਦਾ ਆ ਤੇ ਇਹਦਾ ਬੈਗ ਦੇਖੀਏ ਕਿਹੋ ਜਿਹਾ ਆਇਆ।
ਉਹ ਇਹਦੇ ਵਿੱਚ ਹੋਰ ਕੀ? ਬੈਗ ਵੀ ਆਇਆ ਨਾਲ? Very good. Bag 'ਚ ਤਾਂ ਆਪਾਂ ਕੱਪੜੇ ਪਾ ਕੇ ਪਿੰਡ ਲੈ ਜਾਂਗੇ। ਘੈਂਟ ਆ ਬੈਗ, ਉਹਦੇ ਨਾਲ ਦਾ ਹੀ ਏ ਜਿਹੜਾ ਪਹਿਲਾਂ ਸੀ।
ਪਰ ਬੈਗ
ਉਹੀ ਉਹੀ ਬੈਗ ਨਹੀਂ, ਪਹਿਲਾਂ ਲੈਪਟਾਪ ਖੋਲੋ। ਚਲੋ ਇਹ ਦੇ ਦਿਓ। ਜਦੋਂ ਆਪਾਂ ਛੋਟੇ ਛੋਟੇ ਹੁੰਦੇ ਹਨ ਐਵੇਂ ਦੇ ਬੈਗ ਨੂੰ ਤਰਸਦੇ ਹੁੰਦੇ ਹਾਂ ਕਿ ਹਾਏ ਆ ਕਿੱਟ ਮਿਲ ਜੇ, ਕਿੱਟ ਕਹਿੰਦੇ ਹੁੰਦੇ।
ਇਹ ਤੁਹਾਨੂੰ ਇਹਦੇ ਚ ਉਹ ਜੋ ਹੁੱਕ ਜੀ ਨਾ, ਉਹ ਨਹੀਂ ਦਿੰਦੇ।
ਨਹੀਂ, ਲੈਪਟਾਪ ਸੇਫ ਰਵੇ।
ਉਹ ਹੁੱਕ ਜੀ ਹੁੱਕ ਜੀ ਨਹੀਂ ਹੁੰਦੀ ਇੱਕ ਆਪਾਂ ਚਾਬੀ ਟੰਗਣ ਨੂੰ, ਉਹ ਹੁੱਕ ਨਹੀਂ ਹੈਗੀ।
ਅੱਛਾ,
ਲਓ ਵੀ ਆਪਾਂ ਇਹਨੂੰ ਖੋਲੀਏ।
ਐਪਲ ਉਪਲ ਦਾ ਮੰਗਾ ਲੈਂਦੇ ਆ, ਇਹ ਮੰਗਾ ਲਿਆ,
ਐਪਲ ਦਾ ਨਾ ਕਿਤੇ, ਐਪਲ ਦਾ ਫਿਰ
ਕੰਪਨੀ ਨੇ ਦੇਣਾ ਹੀ ਹੈ। ਹੌਲੀ ਯਾਰ, ਕਿਤੇ ਥੱਲੇ ਨਾ ਸਿੱਟ ਦਿਓ, ਇੱਧਰ ਕਰ ਲਓ ਅੱਗੇ ਬੈੱਡ ਦੇ।
ਇਹ ਪਹਿਲਾਂ ਨਾਲੋਂ ਜ਼ਿਆਦਾ ਸਲਿਮ ਹੈ।
ਪਿਛਲੇ ਨੂੰ ਵੀ ਤੁਸੀਂ ਪੁਰਾਣੇ ਨੂੰ ਵੀ ਮਾਰ ਮਾਰ ਉਂਗਲਾਂ ਉਹਦੇ ਬਟਨ ਹੀ ਤੋੜ ਛੱਡੇ ਨੇ। ਇੰਨਾ ਕੰਮ ਦਫ਼ਤਰ ਦਾ, ਇਹਦਾ ਵੀ ਇਹਦਾ ਵੀ।
ਆਹ ਦੇਖ, ਇਹ ਜ਼ਿਆਦਾ ਛੋਟਾ ਲੱਗਦਾ ਤੁਸੀਂ।
ਹਾਂ, ਦੂਜਾ ਕਿੱਥੇ ਆ? ਉਹ ਵੀ ਲਿਆਇਓ ਭਲਾ, ਇਹਦੇ ਨਾਲ ਧਰਿਓ। ਹਾਂ, ਇਹ ਜ਼ਿਆਦਾ ਛੋਟਾ ਯਾਰ, ਇਹ ਸੋਹਣਾ ਹੈ।
ਦੇਖ,
ਹਾਏ ਮੈਨੂੰ ਵੀ ਲੈ ਦਿਓ ਐਵੇਂ ਦਾ ਯਾਰ, ਮੇਰਾ ਬੜਾ ਦਿਲ ਕਰਦਾ ਮੈਂ ਵੀਡੀਓ ਐਡਿਟ ਕਰਾਂ ਇਹਦੇ ਤੇ।
ਉਹ ਵਾਲਾ ਤੈਨੂੰ ਦਵਾਂਗੇ।
ਆਹੋ, ਉਹ ਵਾਲਾ ਮੈਂ ਪੁਰਾਣਿਆਂ ਜੋਗੀ ਆ ਯਾਰ। ਹੈਂ? ਅੱਛਾ, ਕਿੱਥੇ ਲਾਈਟਾਂ ਚੱਲਦੀਆਂ? ਬਟਨ ਤੋੜ ਦੇਣੇ ਆਪਾਂ ਮਾਰ ਮਾਰ ਕੇ, ਚਾਕੂ ਨਾ ਮਾਰ ਦਿਓ।
ਆਨ ਵਾਲਾ ਬਟਨ ਕਿੱਥੇ ਬਈ ਇਹਦਾ?
ਆ ਇਹਦੀ ਆਹ ਚੀਜ਼ ਵੱਡੀ ਹੈ ਨਾ।
ਆਹ ਸੀ ਆਨ ਵਾਲਾ ਬਟਨ।
ਚਾਰਜਰ ਕਿੱਥੇ ਇਹਦਾ?
ਚਾਰਜਰ ਉਹਦੇ ਵਿੱਚ ਹੀ ਹੈ। ਆਹ ਸੀ।
ਹਾਏ ਯਾਰ, ਮੇਰਾ ਬੜਾ ਦਿਲ ਕਰ ਰਿਹਾ ਮੈਂ ਵੀ ਲਵਾਂ ਐਵੇਂ ਦਾ ਲੈਪਟਾਪ ਤੇ ਮੈਂ ਵੀਡੀਓ ਐਡੀਟਿੰਗ ਕਰਾਂ, ਮੈਨੂੰ ਬੜਾ ਮਜ਼ਾ ਆਏ ਸੱਚੀ। ਉੱਪਰ
ਦੋ ਵਾਰ ਦੱਬਣਾ ਪੈਂਦਾ ਹੈ।
ਮੈਨੂੰ ਲੱਗਦਾ ਬੈਟਰੀ ਡਾਊਨ ਇਹਦੀ। ਹੂੰ, ਬੈਟਰੀ ਡਾਊਨ ਆ।
ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਇਹ ਜਿਹੜਾ ਲੈਪਟਾਪ ਹੈ, ਇਹ ਅਵਤਾਰ ਦੇ ਆਫਿਸ ਵਾਲਿਆਂ ਵੱਲੋਂ ਆਇਆ, ਮਤਲਬ ਬੈਂਕ ਵੱਲੋਂ ਆਇਆ, ਤੇ ਇਹ 'ਚ ਸਿਰਫ ਬੈਂਕਿੰਗ ਦਾ ਹੀ ਕੰਮ ਚੱਲਣਾ, ਕਿ ਮੇਰੇ ਤੇਰੇ ਵਰਗਾ ਇਹਨੂੰ ਯੂਜ਼ ਨਹੀਂ ਕਰ ਸਕਦਾ, ਹਨਾ?
ਬਿਲਕੁਲ ਸਹੀ ਕਹਿ ਰਹੇ ਹੋ।
ਸਹੀ ਕਹਿ ਰਹੇ। ਜਿਹੜਾ ਦੂਜਾ ਲੈਪਟਾਪ ਸੀ, ਉਹ ਵੀ ਇਹੀ ਵਰਤ ਚਲੋ ਕਰੋ ਚਾਰਜਰ।
ਬੈਟਰੀ ਡਾਊਨ ਹੈ ਇਹਦੀ।
ਆ ਸੀ ਤੇ ਇਹ ਇਹਦੇ ਨਾਲ ਬਣੇ ਮਿਲੇ ਨੇ ਅਡਾਪਟਰ ਇਹਦਾ ਚਾਰਜਿੰਗ। ਮਤਲਬ ਪੁਰਾਣੇ ਦਾ ਬੈਕ ਵੀ ਇਹੀ ਹੈ। ਹਾਂ, ਪੁਰਾਣਾ ਹੀ ਕੱਢ ਲਿਆ ਹੈ। ਨਵਾਂ ਲੈਪਟਾਪ ਆ ਕੀ ਕਰਨਾ ਚਾਰਜਰ? ਲਓ ਜੀ, ਚਾਰਜਰ ਹੋਣ ਲੱਗਾ। ਉਹ ਟੀਵੀ ਦਾ ਪਲੱਗ ਨਾ ਕੱਢਿਓ, ਨਾ ਕੱਢਿਓ, ਨਾ ਕੱਢਿਓ, ਮੈਂ ਉਹ ਦੇਖਣਾ, ਮੈਂ ਕੁਝ ਦੇਖਣਾ। ਚਲ ਹਾਂ, ਉੱਥੇ ਆ ਉੱਪਰਲਾ ਕੱਢ ਕੇ ਲਾ ਦਿਓ। ਸਾਡਾ ਨਾ ਸਵਿਚ ਇੱਧਰ ਹੀ, ਇੱਧਰ ਹੈ ਹੀ ਨਹੀਂ ਹੈਗਾ। ਬਾਅਦ ਚ ਲਾ ਲਾਂਗੇ। ਸਾਰਾ ਟੀਵੀ ਬੰਦ ਕਰਤਾ। ਆ ਗਈ, ਆ ਗਈਆਂ ਲਾਈਟਾਂ। ਹਾਂ, ਉਹ ਇਹ ਲਾਈਟਾਂ ਚੱਲਦੀਆਂ ਨੇ। ਸਾਨੂੰ ਤਾਂ ਮਾਂ ਮਿਲਿਆ ਜੀ। ਯਾਰ, ਮੈਨੂੰ ਬੜਾ ਵਧੀਆ ਲੱਗਾ, ਪਰ ਕੀ ਕਰਾਂ ਹੁਣ ਮੈਂ? ਓ, ਲਾਈਟ ਬੰਦ ਕਰੋ, ਲਾਈਟ ਬੰਦ ਕਰੋ, 2 ਮਿੰਟ ਲਾਈਟ ਬੰਦ ਕਰੋ ਰੂਮ ਦੀ, ਫਿਰ ਪਤਾ ਲੱਗੂਗਾ। ਆ ਦੇਖੋ ਜੀ, ਲੈਪਟਾਪ ਦੇ ਵਿੱਚ ਕੀਬੋਰਡ 'ਚ ਲਾਈਟਾਂ ਚੱਲ ਰਹੀਆਂ ਨੇ। ਤੁਸੀਂ ਕਹੋਗੇ ਕੀ ਦਿਖਾਈ ਜਾਂਦੀ ਹੈ, ਪਰ ਸਾਨੂੰ ਤਾਂ ਬੜਾ ਚਾਅ ਹੈ ਨਾ ਨਵੀਂ ਚੀਜ਼ ਦਾ, ਹਨਾ? ਬੜਾ ਸਲਿਮ ਡਰਿਮ ਹੈ ਇਹ। ਬੱਚਿਆਂ ਨੇ ਖੁਸ਼ ਹੋ ਜਾਣਾ ਦੇਖ ਕੇ, ਸਿਮਰਨ ਨੇ, ਹੈਂ।
ਇਹ 'ਚ ਵਿੰਡੋ 11 ਆ।
ਅੱਛਾ।
ਪਹਿਲਾਂ ਵਾਲੇ 'ਚ ਉਹ ਸੀਗਾ, ਹਾਂ, 11 ਹੈ।
11 ਹੈ।
ਹਾਂ।
ਲਓ ਜੀ, ਹੋ ਗਿਆ। ਬਸ ਫਿਰ ਤੋਂ ਸਵੇਰ ਤੋਂ ਆਫਿਸ ਦਾ ਕੰਮ ਸ਼ੁਰੂ।
ਇਹਦੇ ਕਨਫੀਗਰ ਕਰਨਾ ਹੈ ਕੰਪਨੀ ਕੱਲ੍ਹ ਸਵੇਰੇ।
ਅੱਛਾ, ਕੱਲ੍ਹ ਕਰਨਾ ਹੈ, ਠੀਕ ਹੈ, ਠੀਕ ਹੈ। ਚਲੋ ਜੀ, ਮੈਂ ਹੀ ਕਹਿ ਦੇਣੀ ਅਵਤਾਰ ਨੂੰ ਕੰਗ੍ਰੈਚੁਲੇਸ਼ਨ। ਕਾਹਦੀ ਕੰਗ੍ਰੈਚੁਲੇਸ਼ਨ? ਆਪਣੀ ਚੀਜ਼ ਹੋਏ ਤਾਂ ਮਜ਼ਾ ਆਉਂਦਾ, ਹਨਾ?
ਸਹੀ ਗੱਲ ਹੈ।
ਇਹ ਤਾਂ ਕੰਪਨੀ ਦਾ।
ਹਜੇ ਤਾਂ ਚੱਲੂਗਾ, ਬਟ ਜਿੱਦੇ, ਅਰੇ ਇਹ 'ਚ ਆਹ ਕਰ ਰੱਖਿਆ ਮੇਰੇ ਖਿਆਲ ਸੈੱਟ ਇਹਨਾਂ ਨੇ। ਉਹਨਾਂ ਕਨਫੀਗਰ ਕਰਕੇ ਨਾ ਭੇਜਿਆ ਹੋਵੇ।
ਦੇਖੋ ਫਿਰ।
Teams connect.
ਅਵਤਾਰ ਆਪਣੀ ਕਰ ਰਹੇ ਨੇ ਲੈਪਟਾਪ ਦੀ ਸੈਟਿੰਗ ਤੇ ਮੈਂ ਦੁੱਧ ਗਰਮ ਕਰ ਲਾਂ, ਕਦੋਂ ਦੀ ਕਰ ਰਹੀ ਹਾਂ। ਤੇ ਮੈਨੂੰ ਫੋਨ ਆ ਗਿਆ ਸੀ ਮੇਰੇ ਪੇਕਿਆਂ ਤੋਂ ਸੁੱਖ ਦਾ, ਤੇ ਸੁੱਖ ਉਹ ਵਲੌਗ ਬਣਾਉਂਦੇ ਨੇ ਉਹ ਵੀ, ਤੇ ਉਹਨਾਂ ਨਾਲ ਮੈਂ ਗੱਲਾਂ ਬਾਤਾਂ ਕਰਨ ਲੱਗ ਪਈ ਤੇ ਬੜਾ ਵਧੀਆ ਲੱਗਿਆ। ਪਹਿਲਾਂ ਉਹ ਲਾਈਵ ਹੋਏ ਸੀ ਤੇ ਉਧਰ ਆਪਾਂ ਗੱਲਾਂ ਬਾਤਾਂ ਮਾਰਦੇ ਰਹੇ। ਓਏ ਹੋਏ, ਤੇ ਬਹੁਤ ਵਧੀਆ ਨੇਚਰ ਉਹਨਾਂ ਦਾ, ਬੜਾ ਵਧੀਆ ਲੱਗਾ। ਤੇ ਉਹ ਕਹਿ ਰਹੇ ਹਨ ਕਿ ਜਿੱਦਣ ਤੁਸੀਂ ਆਏ ਤੇ ਸਾਡੇ ਕੋਲ ਰਾਤ ਰਹਿ ਕੇ ਜਾਇਓ। ਰਾਤ ਦੀ ਤੁਸੀਂ ਗੱਲ ਕਰਦੇ, ਅਸੀਂ ਦਿਨ ਦਿਨ ਕੱਟ ਲਈਏ, ਉਹ ਬੜੀ ਵੱਡੀ ਗੱਲ ਹੈ, ਰਾਤ ਤਾਂ ਸਾਡੇ ਕੋਲ ਕਿੱਥੇ ਰਿਹਾ ਜਾਣਾ। ਬਾਕੀ ਜਦੋਂ ਗਏ ਜੀ ਤੇ ਗੁਰਦਾਸਪੁਰ ਜ਼ਿਲ੍ਹੇ 'ਚ, ਬਸ ਇਦੂੰ ਬਾਅਦ ਸਾਡੇ ਵਲੌਗ ਆਉਣ ਵਾਲੇ ਗੁਰਦਾਸਪੁਰ ਦੇ। ਬਸ ਸਾਨੂੰ ਛੁੱਟੀ ਮਿਲ ਜੇ, ਬਸ ਹੋਰ ਕੁਛ ਨਹੀਂ, ਛੁੱਟੀ ਮਿਲ ਜੇ ਅਵਤਾਰ ਨੂੰ, ਫਿਰ ਅਸੀਂ ਰੈਡੀ ਹਾਂ ਜਾਣ ਨੂੰ, ਹਨਾ ਅਵਤਾਰ? ਕਿ ਨਹੀਂ? ਜੇ ਛੁੱਟੀ ਨਾ ਮਿਲੀ ਫਿਰ ਕੌਣ ਜਾਏਗਾ, ਹੈਂ?
ਛੁੱਟੀ ਮਿਲੀ, ਜਾਣਾ ਹੈ ਨਹੀਂ ਆਪਾਂ ਨੇ।
ਨਾ ਯਾਰ, ਮੈਂ ਤਾਂ ਪੂਰੀ ਤਿਆਰੀ ਕੀਤੀ। ਹੁਣ ਜਿੰਨੇ ਭੈਣ ਭਰਾ ਤੁਹਾਨੂੰ ਵੇਖਣ ਡਏ ਨੇ, ਸਾਰਿਆਂ ਨੂੰ ਮੈਂ ਦੱਸ ਬੈਠੀ ਆ।
ਲੈ ਵੀ, ਕਨੈਕਟ ਹੋ ਗਿਆ।
ਮੇਰੀ ਗੱਲ ਸੁਣੋ ਇੱਧਰ।
ਲੈ ਵੀ, ਆਪਣਾ ਚੈਨਲ ਲਾਈਏ ਇੱਥੇ।
ਲਓ ਜੀ, ਲਾਓ ਲਾ, ਨਾਲੇ ਕਹਿੰਦੇ ਕੁਛ ਚੱਲਣਾ ਨਹੀਂ ਤੁਹਾਡਾ, ਕੁਛ ਪਤਾ।
ਹਜੇ ਚੱਲੂਗਾ।
ਅੱਛਾ, ਹਜੇ ਕੰਪਨੀ ਦਾ ਪਿਆ ਨਹੀਂ ਸਿਸਟਮ।
ਹਾਂ, ਗੂਗਲ।
ਇੱਧਰ ਮੈਂ ਕੀ ਕਹਿ ਰਹੀ ਹਾਂ, ਮੈਂ ਇੰਨੇ ਭੈਣ ਭਰਾਵਾਂ ਨੂੰ, 20,000 ਭੈਣ ਭਰਾਵਾਂ ਨੂੰ ਕਹਿ ਚੁੱਕੀ ਹਾਂ ਤੇ ਮੈਂ ਗੁਰਦਾਸਪੁਰ ਜਾਣਾ, ਮੈਨੂੰ ਝੂਠੀ ਨਾ ਪਾ ਦਿਓ ਹੁਣ।
नहीं तो आपको ना मेरी लाश से गुजरना पड़ेगा।
ਹੈਂ?
ਹਾਂ, ਮੈਂ ਪੇਕੇ ਜਾਣਾ ਤੇ ਜਾਣਾ ਹੀ ਹੈ। ਪੇਕੇ ਜਾਣ ਪਿੱਛੇ ਐਵੇਂ ਨਾ ਕਲੇਸ਼ ਨਾ ਪਾਇਓ।
YouTube।
ਤੁਸੀਂ ਗੱਲ ਤੇ ਕਾਹਤੋਂ ਨਹੀਂ ਆਉਂਦੇ?
ਅਰੇ ਛੁੱਟੀ ਮਿਲੂਗੀ ਤਾਂ ਹੀ ਜਾਵਾਂਗੇ ਨਾ, ਜੇ ਛੁੱਟੀ ਨਾ ਮਿਲੀ ਫਿਰ ਕਿੱਥੋਂ ਜਾਵਾਂਗੇ?
ਲੈ ਯਾਰ, ਇਹ ਤਾਂ ਗਲਤ ਗੱਲ ਹੈ।
ਫਿਰ ਮੈਨੂੰ ਬੱਸ ਚੜਾ ਦੂੰਗਾ, ਹੋਰ ਕੀ ਹੈ।
ਨਹੀਂ ਨਹੀਂ ਨਹੀਂ, ਤੁਸੀਂ ਕਿਹਾ ਸੀ ਮੈਨੂੰ ਛੁੱਟੀ ਮਿਲੇਗੀ ਤੇ ਮੈਂ ਚੱਲੂੰਗਾ।
ਹਾਂ, ਮਿਲੂਗੀ ਤਾਂ ਚੱਲੂਗਾ ਨਾ।
ਲੈਣੀ ਪੈਣੀ ਹੈ।
ਲਓ ਜੀ ਮਹਾਰਾਜ।
ਲਓ ਜੀ, ਅੱਛਾ ਸਾਡਾ ਵਲੌਗ ਚੱਲੇਗਾ। ਲਓ ਹੁਣ ਮਾੜਾ ਸ਼ਿਮਲੇ ਵਾਲਾ ਵਲੌਗ, ਜਿਹੜੇ ਸਾਡੇ ਭੈਣ ਭਰਾਵਾਂ ਨੇ ਨਹੀਂ ਦੇਖਿਆ, ਜਾ ਕੇ ਜ਼ਰੂਰ ਦੇਖੋ।
ਬਾਸੀ ਫੈਮਿਲੀ।
ਡੱਬੇ ਡੁੱਬੇ ਸਾਰੇ
ਚਲਾ ਲਓ, ਫਿਰ ਬਾਅਦ ਚੱਲਣਾ ਨਹੀਂ ਇੱਥੇ ਕੁਝ ਵੀ।
ਆ ਸੀ। ਆ ਇੱਕ ਮਿੰਟ, ਆ ਰੀਲ ਲਾਇਓ, ਪਿੱਛੇ ਕਰਿਓ, ਪਿੱਛੇ ਕਰਿਓ। ਇਹ ਆ ਸ਼ਿਮਲੇ ਵਾਲੀ, ਇਹਦਾ ਗਾਣਾ ਉੱਡ ਗਿਆ ਇਹਦਾ ਮੈਨੂੰ ਲੱਗਦਾ। ਲਓ ਜੀ, ਇਹ ਜ਼ਰੂਰ ਜਿੰਨਾ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖਿਆ, ਜਾ ਕੇ ਜ਼ਰੂਰ ਦੇਖਿਓ।
ਸਾਊਂਡ ਇਹਦੀ ਕਿੱਥੇ ਆ? ਆ ਸੀ।
ਨਹੀਂ ਨਹੀਂ, ਸਾਊਂਡ ਇਹਦੀ ਉੱਡ ਗਈ ਜੇ, ਇੰਸਟਾ ਤੋਂ ਪਾਇਆ ਸੀ ਨਾ ਤਾਂ ਕਰਕੇ।
ਯਾਰ ਉੱਡੀ ਨਹੀਂ ਹੈਗੀ, ਇਹਦੀ ਆਵਾਜ਼ ਵਧਾਉਣ ਵਾਲੀ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ। ਚਲੋ ਹੋਰ ਲਾਓ।
ਇਹ ਸਾਊਂਡ ਇੱਕਦਮ ਹੀ। ਚਲੋ ਨਹੀਂ ਹੋ।
ਐਨੀ how, ਅੱਜ ਵਾਲਾ ਵਲੌਗ ਲਾਓ।
Today's vlog.
ਚਲੋ ਕਰੋ, ਕੋਈ ਕੋਈ ਲਾ ਦਿਓ ਯਾਰ, ਕੋਈ ਲਾ ਦਿਓ। ਚਲੋ ਜੀ, ਸਾਡੇ ਵਲੌਗ ਸ਼ੁਰੂ ਹੋ ਗਏ ਨੇ, ਅੱਜ ਵਾਲਾ ਵਲੌਗ ਸ਼ੁਰੂ ਹੋ ਗਿਆ।
ਆ ਸੀਗੀ। ਆਵਾਜ਼ ਇਹਦੀ ਕਿੱਥੋਂ ਵਧੂਗੀ? ਇਹਦਾ ਕਨਫੀਗਰ ਇਹ ਹੋਊਗਾ ਹਨਾ ਇੱਥੋਂ ਆ ਉਰੋਂ ਵੀ ਹੁੰਦਾ ਯਾਰ।
ਐਡ ਚੱਲਦੀ।
ਆ ਸੀਗੀ।
ਪਹਿਲਾਂ ਜਾਣਕਾਰੀ ਲੈ ਲਓ ਚੰਗੀ ਤਰ੍ਹਾਂ। ਨਹੀਂ ਹੋਈ, ਨਹੀਂ ਹੋਈ। ਉਹ ਦੇਖੋ, ਆ ਥੱਲੇ ਮਿਊਟ ਹੋਇਆ ਪਿਆ ਬਲੈਕ ਜਿਹਾ, ਦੇਖੋ।
ਨਾ ਜੀ ਨਾ, ਆਵਾਜ਼ ਹੀ ਹੈ ਇਸਕੀ।
ਚਲੋ ਪਤਾ ਕਰਿਓ ਫਿਰ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਸਵੇਰੇ। ਹੁਣ ਮੈਨੂੰ ਕਰ ਲੈਣ ਦਿਓ ਕੰਮ ਯਾਰ ਕੋਈ ਹੋਰ।
ਚਲੋ ਤੁਸੀਂ ਕਰੋ, ਬਾਕੀ ਕੱਲ ਸਵੇਰੇ ਹਮ ਇਸਕੋ ਕਰ लेंगे। अच्छा तो हम चलते हैं। ਅੱਜ ਦੇਖੋ ਦੋ ਦੋ ਬੰਦੂਕਾਂ ਹੋ ਗਈਆਂ।
ਦੋ ਲੈਪਟਾਪ ਆਏ, ਇੱਕ ਨਵੇਂ ਬੈਗ 'ਚ, ਇੱਕ ਪੁਰਾਣੇ 'ਚ। ਪੁਰਾਣਾ ਦਾਨ ਕਰਕੇ ਆਉਣਾ ਜੇ ਕਿਸੇ ਨੂੰ, ਮੈਨੂੰ ਗਰੀਬੜੀ ਨੂੰ ਕਰ ਦੋ।
ਗਰੀਬੜੀ ਨੂੰ ਹੀ ਕਰਾਂਗੇ ਅੱਜ। ਅੱਜ ਉਹ ਕਨਫੀਗਰ ਹੋ ਜਾਊਗਾ ਨਵਾਂ ਤੇ ਪੁਰਾਣਾ ਉਹਨਾਂ ਨੇ ਛੱਡ ਦੇਣਾ।
ਗੁੱਡ ਮਾਰਨਿੰਗ ਜੀ, ਤੇ ਇਹ ਹੈਗੀ ਨੈਕਸਟ ਮਾਰਨਿੰਗ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਤੇ ਇੱਧਰ ਤੁਸੀਂ ਦੇਖ ਸਕਦੇ ਬਾਸੀ ਸਾਹਿਬ ਨੂੰ,
ਤੇ ਅੱਜ ਦੇਖੋ ਮੈਂ ਦੋ ਦੋ ਬੰਦੂਕ, ਇਹ ਦੋ ਦੋ ਬੰਦੂਕਾਂ ਨੇ ਹੈ।
ਦੋ ਲੈਪਟਾਪ ਟੰਗੇ ਹੋਏ ਨੇ ਦੇਖੋ। ਚਲਾਉਂਦੇ ਜਾਇਓ ਰਾਹ 'ਚ।
ਲੋਕ ਕਹਿਣਗੇ ਵਾਹ ਜੀ ਵਾਹ, ਦੁਨੀਆ ਕੋਲ ਇੱਕ ਲੈਪਟਾਪ ਹੁੰਦਾ, ਉਹਨਾਂ ਕੋਲ ਦੋ ਹੁੰਦੇ ਨੇ।
ਕਹਿ ਸਾਡੇ ਨਹੀਂ ਹੈਗੇ ਭਰਾਵਾ, ਇਹ ਕੰਪਨੀ ਨੇ ਦਿੱਤੇ ਨੇ, ਅਸੀਂ ਲੈਪਟਾਪ ਲੈਣ ਜੋਗੇ ਕਿੱਥੇ ਆ।
ਅੱਜ ਕਨਫੀਗਰ ਹੋ ਜਾਊਗਾ ਤੇ ਅੱਜ ਜੇ ਕਨਫੀਗਰ ਹੋ ਗਿਆ ਤਾਂ ਕੱਲ ਤੋਂ ਪੁਰਾਣੇ ਦਾ ਆਪਾਂ ਖਹਿੜਾ ਛੱਡ ਦਾਂਗੇ, ਪੁਰਾਣਾ ਘਰੇ ਛੱਡ ਦਾਂਗੇ।
ਤੇ ਅੱਜ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੀ ਜਿਹੜੀ ਫੈਮਿਲੀ ਗਈ ਹੋਈ ਸੀ ਅੱਧੀ, ਉਹ ਵਾਪਸ ਆ ਰਹੀ ਹੈ ਪਿੰਡ ਤੋਂ, ਮੇਰੇ ਪੇਕਿਆਂ ਤੋਂ।
ਬਾਕੀ ਉਹ ਕੀ ਕੁਛ ਕਰ ਰਹੇ ਨੇ ਆਪਾਂ ਤੁਹਾਨੂੰ ਵਿੱਚ ਵਿੱਚ ਦਿਖਾਈ ਜਾਵਾਂਗੇ, ਉਹਨਾਂ ਨੇ ਕੁਛ ਵੀਡੀਓ ਬਣਾ ਕੇ ਭੇਜੀਆਂ ਤਾਂ।
ਹੂੰ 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 ਸਹੀ ਗੱਲ ਹੈ, ਸਹੀ ਗੱਲ ਹੈ, ਸਾਡਾ ਵੀ ਦਿਲ ਲੱਗਿਆ ਹੋਇਆ।
ਮੇਰਾ ਚਾਰਜਰ ਤਾਂ ਨਹੀਂ ਹੈਗਾ ਇੱਥੇ?
ਚਲੋ ਪਤਾ ਨਹੀਂ, ਦੇਖ ਲਓ। ਤੇ ਉਹ ਚੱਕ ਲਓ ਟਿਫਨ ਆਪਣਾ, ਠੀਕ ਹੈ?
ਟਿਫਨ ਤਾਂ ਮੈਂ ਲੈ ਹੀ ਲਿਆ।
ਲੈ ਲਿਆ। ਹੋਰ ਕੀ ਰਹਿ ਗਿਆ ਫਿਰ?
ਬਸ ਕੁਛ ਨਹੀਂ, ਚਲੋ ਠੀਕ ਹੈ।
Okay, bye bye.
Bye.
ਉਹ ਚੇਂਜ ਕਰ ਦਿਓ। ਉਹ ਸੱਚ, ਜਿਹੜਾ ਰਾਤ ਅਸੀਂ ਲੈ ਕੇ ਆਏ ਸੀ ਚੌਪਰ, ਉਹ ਦੇਖ ਲਓ ਖਰਾਬ ਨਿਕਲਿਆ, ਤੇ ਹੁਣ ਮੈਂ ਅਵਤਾਰ ਨੂੰ ਦਿੱਤਾ ਕਿ ਚੇਂਜ ਕਰਕੇ ਆਇਓ ਤੇ ਮੈਨੂੰ ਫੋਨ ਕਰਕੇ ਦੱਸਿਓ ਚੰਗਾ ਹੋਇਆ ਕਿ ਨਹੀਂ। ਐਂ ਲੱਗਦਾ ਭਾਈ ਕੁਛ ਵੇਚਣ ਜਾ ਰਿਹਾ, ਹਨਾ? ਮੈਂ ਵੇਚਣ ਵਾਲੇ ਹੀ ਲੱਗਣ ਡਏ ਹੋ। ਫਾਈਨਲੀ ਉਹ ਦਿਨ ਆ ਗਿਆ, ਮੇਰਾ ਪੁੱਤ ਘਰ ਆ ਗਿਆ ਹੈ। ਅੱਜ ਅਮਨ ਹੋਰੀ ਵੀ ਆ ਗਏ ਤੇ ਮੇਰਾ ਦਮਨ ਵੀ ਆ ਗਿਆ। ਮਾਸੀ ਹੋਰੀ ਆ ਰਹੇ ਨੇ ਬਸ, ਮਤਲਬ ਪਿੰਡ ਪਹੁੰਚ ਜਾਣਗੇ। ਹਾਂਜੀ, ਤੁਹਾਡਾ ਕਿਵੇਂ ਰਿਹਾ ਫਿਰ ਮਾਸੀ ਕੋਲ ਟੂਰ?
ਠੀਕ ਰਿਹਾ ਮੇਰਾ, ਵਧੀਆ ਰਿਹਾ।
ਵਧੀਆ ਇੰਜੋਏ ਕੀਤਾ ਹੈ ਦੋਨਾਂ ਜਣਿਆਂ। ਅਸੀਂ ਆ ਹੀ ਨਹੀਂ ਸਕੇ, ਪਾਪਾ ਨੂੰ ਛੁੱਟੀ ਨਹੀਂ ਮਿਲੀ ਕਿ ਨਹੀਂ? ਕੋਈ ਗੱਲ ਨਹੀਂ, ਚਲੋ ਨੈਕਸਟ ਡੇ, ਹਨਾ?
ਹਾਂਜੀ।
ਹੋਰ ਦੱਸੋ, ਚਾਹ ਪਾਣੀ, ਰੋਟੀ ਪਾਣੀ? ਅੱਜ ਅੰਕਲ ਸਵੇਰੇ ਆ ਗਏ ਹਨ ਵੈਨ ਵਾਲੇ ਤੇ ਕੀ ਕਹਿੰਦੇ ਹਨ ਸੱਚ?
ਦੱਸ ਰਹੇ ਸੀ।
ਗੁੱਸਾ ਤੇ ਨਹੀਂ ਕੀਤਾ ਅੰਕਲ ਨੇ?
ਨਾ ਨਾ, ਕਹਿੰਦੇ ਤੇਰੇ ਪਾਪਾ ਫੋਨ ਕਰਨਾ ਭੁੱਲ ਗਏ ਸੀਗੇ।
ਹਾਂ, ਮੈਂ ਹਾਂ।
ਗਿਆ। ਤੇ ਕਹਿੰਦਾ ਚੱਲ ਕੋਈ ਨਾ, ਮੇਰਾ ਵੀ ਫਰਜ਼ ਬਣਦਾ ਸੀ ਕਿ ਫੋਨ ਨਹੀਂ ਆਇਆ, ਮੈਂ ਜਾ ਕੇ ਆਵਾਂ।
ਪਤਾ ਕੀ ਸੀ, ਮੇਰਾ ਫੋਨ ਇੱਧਰ ਕੀਰਤਨ ਲੱਗਾ ਸੀ ਤੇ ਮੈਂ ਨਹਾਉਂਦੀ ਹਾਂ ਤੇ ਪਾਪਾ ਉਸ ਰੂਮ 'ਚ ਹਨ ਤੇ ਪਾਪਾ ਕਹਿੰਦੇ, ਮੈਂ ਜਦੋਂ ਆਈ ਨਹਾ ਕੇ, ਪਾਪਾ ਕਹਿੰਦੇ ਕਿ ਵੈਨ ਵਾਲੇ ਦਾ ਫੋਨ ਆਇਆ ਸੀ, ਵੈਨ ਵਾਲੇ ਅੰਕਲ ਆਏ ਹਨ। ਤੇ ਮੈਂ ਕਿਹਾ ਮੇਰੇ ਫੋਨ ਤੇ ਫੋਨ ਆਇਆ, ਤੁਸੀਂ ਵੇਖਿਆ ਨਹੀਂ? ਕਹਿੰਦੇ ਨਹੀਂ, ਮੈਂ ਜਦੋਂ ਆਪਣਾ ਫੋਨ ਚੈੱਕ ਕੀਤਾ, ਫੋਨ ਵੀ ਨਹੀਂ ਆਇਆ। ਮੈਂ ਕਿਹਾ ਫਿਰ ਅੰਕਲ ਦੀ ਗਲਤੀ ਹੈ, ਮੈਂ ਕਿਹਾ ਅੰਕਲ ਨੇ ਫੋਨ ਨਹੀਂ ਕੀਤਾ, ਹਨਾ। ਚਲੋ, ਆ ਕਿਉਂ ਲਾਹ ਕੇ ਆਏ ਤੁਸੀਂ? ਇੰਨੀ ਕਿੰਨੀ ਕੁ ਗਰਮੀ ਹੈ?
ਉਹ ਡਾਂਸ ਕੀਤਾ ਸੀ, ਪਸੀਨਾ ਆ ਰਿਹਾ।
ਪਸੀਨਾ ਆ ਰਿਹਾ, ਡਾਂਸ ਕੀਤਾ। ਚਲੋ ਕੋਟੀ ਪਾਓ ਹੁਣ, ਇੱਥੇ ਠੰਡ ਹੈ ਬਹੁਤ ਜ਼ਿਆਦਾ। ਚਲੋ ਰੋਟੀ ਖਾਓਗੇ ਕਿ ਚਾਹ ਪੀਓਗੇ, ਦੱਸੋ?
ਚਾਹ।
ਮੰਮਾ ਵੀ ਇਕੱਲੀ ਸੀ, ਮੈਂ ਵੀ ਚਾਹ ਪੀਤੀ ਤੇ ਮੈਂ ਵੀ ਹੁਣ ਚਾਹ ਬਣਾਉਣੀ ਆ। ਤੇ ਚਲੋ ਮੈਂ ਚਾਹ ਬਣਾਉਣ ਲੱਗੀ ਆਪਣੇ ਪੁੱਤ ਲਈ। ਮੇਰਾ ਪੁੱਤ ਆਇਆ, ਮੈਨੂੰ ਇੰਨੀ ਖੁਸ਼ੀ, ਮੇਰਾ ਪੁੱਤ ਆਇਆ, ਮੈਨੂੰ ਇੰਨੀ ਖੁਸ਼ੀ, ਪੁੱਛੋ ਨਾ, ਮੇਰੀ ਖੁਸ਼ੀ 'ਚ ਪਾਗਲ ਹੋ ਗਈ, ਪਾਗਲ ਹੋ ਗਈ। ਤੇ ਇਹਦਾ ਥੋੜਾ ਜਿਹਾ ਮਤਲਬ ਕਾਫੀ ਦਿਨਾਂ ਦੇ ਪਏ ਨੇ ਦਮੂ ਮਖਾਣੇ, ਮੈਂ ਕਿਹਾ ਅੱਜ ਆਪਾਂ ਇਹਨੂੰ ਫਰਾਈ ਕਰ ਲੈਂਦੇ ਆ, ਵਾਹਵਾ ਦਿਨ ਹੋ ਗਏ ਨੇ ਪਏ ਨੂੰ, ਲੱਗ ਜਾਣਗੇ। ਚਲੋ ਜੀ, ਇੱਧਰ ਬਣ ਗਈ ਆਪਣੀ ਚਾਹ ਤੇ ਆਪਾਂ ਦਮਨ ਨੂੰ ਦਈਏ ਪਹਿਲਾਂ ਚਾਹ। ਦਮਨ ਆਇਆ ਵਿਚਾਰਾ ਠੰਡ ਚੋਂ, ਕਹਿੰਦੀ ਰੋਟੀ ਖਾਣੀ ਨਹੀਂ। ਆਏ ਆ ਸਟੀਲ ਦੇ ਪਤੀਲੇ 'ਚ ਨਾ ਐਵੇਂ ਬਹੁਤ ਉਹ ਹੁੰਦਾ। ਮੇਰਾ ਪੁੱਤ ਆਪ ਹੀ ਆ ਗਿਆ, ਦੇਖ ਲਓ, ਕਹਿੰਦਾ ਮੰਮਾ ਤੁਸੀਂ ਥੱਕ ਗਏ ਕੰਮ ਕਰ ਕਰ, ਮੈਂ ਆਪੇ ਪੁਣ ਲੈਣਾ। ਚਲੋ ਅੰਦਰ ਲੈ ਜਾਓ, ਦੋਨੇ ਜਣੇ ਪਾਉਂਦੇ ਆ, ਠੀਕ ਹੈ।
ਹਾਏ ਹਾਏ, ਕਿੰਨੀ ਕੜਵੀ ਜਿਹੀ ਬਣਾਈ ਹੈ।
ਓਏ ਗੈਸ ਬੰਦ ਕਰ। ਕੜਵੀ ਨਹੀਂ ਬਣਾਈ, ਕਰਾਰੀ ਬਣਾਈ, ਘੈਂਟ ਕੰਡੇ ਵਾਲੀ ਚਾਹ ਬਣਾਈ ਹੈ।
ਕਰਾਰੀ ਲਾ ਲਓ, ਕੜਵੀ।
ਤੇ ਇੱਧਰ ਮੈਨੂੰ ਅਚਾਰ ਰੱਖ, ਮੈਂ ਨਿੰਬੂ ਦੇ ਅਚਾਰ ਨਾਲ ਰੋਟੀ ਖਾਵਾਂ। ਮੈਂ ਤੇਰੇ ਲਈ ਬਣਾ ਕੇ ਰੱਖੀ, ਤੂੰ ਰੋਟੀ ਨਹੀਂ ਖਾਧੀ ਆ ਕੇ, ਹੈਂ? ਚੰਗੀ ਗੱਲ ਹੈ ਕੋਈ? ਬਸ ਆਹ ਖਾਣੇ। ਉਹ ਗਾਣਾ ਨਹੀਂ ਦਮਨ? ਲੋ ਨਿੰਬੂ ਦੇ ਅਚਾਰ। ਮਹਿੰਗੀਆਂ ਮਿੱਲਾਂ ਨੂੰ ਮਾਤ ਪਾਈ ਹੁੰਦੀ ਆ, ਪਿੰਡੋਂ ਜਦੋਂ ਰੋਟੀ ਨਾ ਖੇਤ ਆਈ ਹੁੰਦੀ ਆ। ਤੇ ਹਾਰਨ ਵੱਜਿਆ, ਆ ਤਾਂ ਨਹੀਂ ਗਏ ਉਹ ਦੇ ਥੱਲੇ?
ਦੇਖੋ ਜਾਓ।
ਤੁਸੀਂ ਦੇਖਿਆ, ਉਹ ਲੈਪਟਾਪ ਰੱਖੋ। ਕਿਵੇਂ ਤੋੜਨਾ?
ਪੀ ਲਈ ਆਪਾਂ ਨੇ ਚਾਹ, ਪੀਂਦਿਆਂ ਸਾਰ ਹੀ 10 ਕੁ 15 ਮਿੰਟ ਬਾਅਦ ਅਮਨ ਹੋਰਾਂ ਦਾ ਮੈਨੂੰ ਫੋਨ ਆ ਗਿਆ ਕਿ ਅਸੀਂ ਬਸ ਆਉਣ ਵਾਲੇ ਹਾਂ, ਪਹੁੰਚਣ ਵਾਲੇ ਹਾਂ 20-25 ਮਿੰਟ ਤੱਕ। ਤੇ ਉਹ ਸਵੇਰ ਦੇ ਮੰਮੀ ਹੋਰਾਂ ਕੋਲ ਚੱਲ ਪਏ ਹਨ ਤੇ ਉਧਰ ਮੈਂ ਅਮਨ ਹੋਰਾਂ ਲਈ ਚਾਹ ਰੱਖਤੀ। ਮੈਂ ਕਿਹਾ ਤੁਸੀਂ ਆਓ, ਮੈਂ ਤੁਹਾਡਾ ਵੇਟ ਕਰਦੀ ਹਾਂ, ਤੇ ਮੈਂ ਬਾਹਰ ਉਹਨਾਂ ਦਾ ਵੇਟ ਕਰਨ ਲੱਗੀ ਪਈ ਹਾਂ। ਚਾਹ ਮੈਂ ਰੱਖ ਕੇ ਆਈ ਹਾਂ ਗੈਸ ਸਿਮ ਕਰਕੇ। ਆਉਣ ਹੀ ਵਾਲੇ ਨੇ, ਮੈਨੂੰ ਲੱਗਦਾ ਆ ਹੀ ਗਏ ਨੇ। ਲਓ ਜੀ, ਆ ਗਏ।